ਦੇਸ਼ ਵਿਦੇਸ਼ 'ਚ Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਹਰ ਰੋਜ਼ ਦੀ ਤਰ੍ਹਾਂ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਹੈ Vasda Punjab ਤੇ।
ਧੰਨਵਾਦ ਲਗਨ ਜੀ, ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਰ, ਅੱਜ ਦੀ ਚਰਚਾ ਦੀ ਸ਼ੁਰੂਆਤ ਕਰੀਏ ਤਾਂ ਦੂਸ਼ਿਤ ਹੋ ਰਹੇ ਪੰਜਾਬ ਦੇ ਵਾਤਾਵਰਨ ਨੂੰ ਲੈ ਕੇ ਇਸ ਸਮੇਂ ਕਈ ਚਰਚਾਵਾਂ ਚੱਲ ਰਹੀਆਂ ਨੇ। ਉੱਥੇ ਹੀ ਡਾਕਟਰ ਬਲਬੀਰ ਸਿੰਘ ਉਹਨਾਂ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋਈ ਹੈ, ਜਿਸ ਦੇ ਵਿੱਚ ਉਹ ਪ੍ਰਦੂਸ਼ਣ ਨੂੰ ਲੈ ਕੇ ਹੀ ਉੱਥੋਂ ਦੇ ਡਿਪਟੀ ਕਮਿਸ਼ਨਰ ਪਟਿਆਲੇ ਦੇ ਤੇ ਕਮਿਸ਼ਨਰ ਨੂੰ ਬੜੇ ਸਖਤ ਸ਼ਬਦਾਂ ਦੇ ਵਿੱਚ ਬੋਲਦੇ ਨਜ਼ਰ ਆਏ ਨੇ। ਸਰ, ਕਿਵੇਂ ਦੇਖਦੇ ਹੋ ਇਸ ਪ੍ਰਦੂਸ਼ਣ ਨੂੰ ਤੇ ਉਸ ਮਸਲੇ ਨੂੰ?
ਲਗਨ ਜੀ, ਜਿਹੜੀ ਤੁਸੀਂ ਅੱਜ ਵਾਤਾਵਰਨ ਦੀ ਗੱਲ ਕੀਤੀ ਹੈ, ਦੇਖੋ ਖੈਰ ਆਪਾਂ ਰਾਜਨੀਤਿਕ ਮੁੱਦਿਆਂ ਤੇ ਹਰ ਰੋਜ਼ ਹੀ ਗੱਲਬਾਤ ਕਰਦੇ ਹਾਂ, ਚਰਚਾ ਕਰਦੇ ਹਾਂ। ਜੇ ਵਾਤਾਵਰਨ ਪੰਜਾਬ ਦੀ ਗੱਲ ਕਰੀਏ ਤਾਂ ਪਾਣੀ ਜਾਂ ਹਵਾ ਦਾ ਪ੍ਰਦੂਸ਼ਣ ਆ ਜਿਹੜਾ ਬੜਾ ਗੰਭੀਰ ਹੋਇਆ ਹੋਇਆ। ਔਰ ਤੁਸੀਂ ਦੇਖਿਆ ਹੋਊਗਾ ਕਿ ਜਿਹੜੇ ਤੁਸੀਂ ਮੰਤਰੀ ਸਾਹਿਬ ਦੀ ਗੱਲ ਕੀਤੀ ਹੈ ਕਿ ਪਟਿਆਲਾ 'ਚੋਂ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਕਲਾਸ ਲਾਉਂਦੇ ਨਜ਼ਰ ਆਏ, ਉਹ ਵੀ ਉਹ ਟਾਇਰ ਸਾੜਨ ਵਾਲਾ ਜਾਂ ਤਾਰਾਂ ਨੂੰ ਸਾੜਨ ਵਾਲਾ ਹੀ ਮੁੱਦਾ ਹੈ। ਤੁਸੀਂ ਦੇਖਿਆ ਕਿ ਬਹੁਤ ਸਾਰੇ ਮੁੱਦਿਆਂ ਤੇ ਆਪਾਂ ਕਿਸਾਨਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਾਂ। ਖੈਰ ਹੈ ਤਾਂ ਹੈ ਪਰਾਲੀ ਵਾਲੇ ਮੁੱਦੇ ਤੇ, ਜਿਹੜੀ ਪਰਾਲੀ ਨੂੰ ਅੱਗ ਲਾਉਣੀ ਉਹ ਬੜੀ ਗੰਭੀਰ ਤਾਂ ਹੈ, ਉਹਦੇ ਕਰਕੇ ਵਾਤਾਵਰਨ ਨੂੰ ਵੀ ਨੁਕਸਾਨ ਹੁੰਦਾ, ਪਰ ਕਿਸਾਨ ਇਹ ਵੀ ਕਹਿੰਦੇ ਵੀ ਸਾਡੇ ਕੋਲ ਕੋਈ ਹੱਲ ਹੈ ਨਹੀਂਗਾ। ਪਰ ਇਹ ਵੀ ਇਹਦੇ ਨਾਲ ਨਾਲ ਜੇ ਦੇਖੀਏ ਤਾਂ ਜਿਹੜੀਆਂ ਫੈਕਟਰੀਆਂ ਦੀਆਂ ਜਿਹੜੀਆਂ ਚਿਮਨੀਆਂ ਨੇ ਉਹਨਾਂ ਚੋਂ ਨਿਕਲਦਾ ਧੂੰਆਂ ਜਾਂ ਜਿਸ ਤਰ੍ਹਾਂ ਦੇ ਇਹ ਹਾਲਾਤ ਆ, ਜਿਵੇਂ ਟਾਇਰਾਂ ਨੂੰ ਉਹ ਅੱਗ ਲਾਉਂਦੇ ਸੀ ਜਾਂ ਤਾਰਾਂ ਨੂੰ ਅੱਗ ਲਾਉਂਦੇ ਸੀ, ਇਹ ਜਿਹੜਾ ਵਾਤਾਵਰਨ 'ਚ ਪ੍ਰਦੂਸ਼ਣ ਫੈਲਾਉਂਦੀ, ਇਹ ਵੀ ਬਹੁਤ ਵੱਡਾ ਮਤਲਬ ਇੱਕ ਕਾਰਨ। ਉਹਦੇ ਵੱਲ ਨਾ ਸਰਕਾਰਾਂ ਦਾ ਧਿਆਨ ਹੈ ਤੇ ਨਾ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਧਿਆਨ। ਮਤਲਬ ਤੁਸੀਂ ਦੇਖੋ ਕਿ ਹੁਣ ਜੇ ਸਤਲੁਜ ਦਰਿਆ ਦੀ ਵੀ ਗੱਲ ਕਰ ਲਈਏ ਜਾਂ ਬੁੱਢੇ ਨਾਲੇ ਦੀ ਗੱਲ ਕਰ ਲਈਏ ਤਾਂ ਉੱਥੇ ਜਿਹੜਾ ਬਹੁਤਾ ਗੰਦਗੀ ਡਿੱਗਦੀ ਪਈ ਹੈ, ਠੀਕ ਆ, ਉਹ ਡੇਅਰੀਆਂ ਦੀ ਆ ਰਹੀ ਹੈ, ਨਾਲ ਉਹਦੇ ਲੁਧਿਆਣੇ ਦੀ ਜਿਹੜੀ ਇੰਡਸਟਰੀ ਆ ਉਹਦਾ ਜਿਹੜਾ ਗੰਦਾ ਪਾਣੀ ਆ ਉੱਥੇ ਡਿੱਗ ਰਿਹਾ, ਵੱਡਾ ਇਸ਼ੂ ਆ। ਖਾਸ ਕਰ ਜਿਹੜੀਆਂ ਰੰਗ ਵਾਲੀਆਂ ਫੈਕਟਰੀਆਂ ਨੇ ਉਹਨਾਂ ਦਾ ਜਿਹੜਾ ਪ੍ਰਦੂਸ਼ਣ ਆ, ਇਹ ਕਹਿਣ ਤੋਂ ਭਾਵ ਆ ਵੀ ਇਸ ਪਾਸੇ ਕਿਸੇ ਦਾ ਧਿਆਨ ਨਹੀਂ। ਹਾਲਾਂਕਿ ਇਹ ਸਭ ਤੋਂ ਗੰਭੀਰ ਮੁੱਦਾ ਪੰਜਾਬ ਦੀ ਸਮੁੱਚੀ ਆਵਾਮ ਨਾਲ ਹੀ ਜੁੜਿਆ ਹੋਇਆ ਮੁੱਦਾ, ਮਨੁੱਖਤਾ ਦੀ ਸਾਹਾਂ ਨਾਲ ਜੁੜਿਆ ਹੋਇਆ ਮੁੱਦਾ। ਪਾਣੀ ਤੇ ਹਵਾ ਤੋਂ ਬਿਨਾਂ ਤਾਂ ਮਨੁੱਖੀ ਜੀਵਨ ਹੀ ਉਹ ਹੈ ਨਹੀਂਗਾ।
ਸੰਭਵ ਨਹੀਂ ਹੈਗਾ। ਪਰ ਇਸ ਪਾਸੇ ਵੱਲ ਧਿਆਨ ਕਿਸੇ ਦਾ ਨਹੀਂ ਹੈਗਾ। ਸ਼ੁਕਰ ਹੈ ਜੇ ਕੋਈ ਮੰਤਰੀ ਆਪ ਉੱਠ ਕੇ ਗਿਆ ਤੇ ਉਹਨੇ ਜਾ ਕੇ ਕਿਹਾ। ਖੈਰ ਲੋਕ ਕਾਫੀ ਦੇਰ ਤੋਂ ਉੱਥੇ ਉਹਦੇ ਬਾਰੇ ਸ਼ਿਕਾਇਤਾਂ ਕਰਦੇ ਸੀਗੇ, ਪ੍ਰਸ਼ਾਸਨਿਕ ਅਧਿਕਾਰੀਆਂ ਨੇ ਨਹੀਂ ਸੁਣੀ, ਮੰਤਰੀ ਤੱਕ ਵੀ ਗਏ ਲੋਕ, ਫਿਰ ਅਖੀਰ ਕਹਿੰਦੇ ਮੰਤਰੀ ਨੂੰ ਜਾਣਾ ਪਿਆ। ਇਹੀ ਹੋਇਆ ਕਾਰਨ ਉੱਥੇ।
ਸਰ, ਕਹਿੰਦੇ ਜਗਰਾਉਂ ਦੇ ਵਿੱਚ ਵੀ ਇੱਕ ਵਾਤਾਵਰਨ ਨੂੰ ਸਮਰਪਿਤ ਇੱਕ ਬੜਾ ਚੰਗਾ ਤੇ ਬੜਾ ਵੱਡਾ ਕਾਰਜਕ੍ਰਮ ਹੋਇਆ ਹੈ, ਵਾਤਾਵਰਨ ਨੂੰ ਸਮਰਪਿਤ ਸੀ ਔਰ ਲੋਕਾਂ ਨੇ ਬੜਾ ਵੱਧ ਚੜ੍ਹ ਕੇ ਉਹ 'ਚ ਹਿੱਸਾ ਵੀ ਲਿੱਤਾ, ਤਾਂ ਉਸ ਦੇ ਬਾਰੇ ਵੀ ਜ਼ਰੂਰ ਤੁਸੀਂ ਦੱਸਿਓ।
ਲਗਨ ਜਿਹੜਾ ਤੁਸੀਂ ਗੱਲ ਕੀਤੀ ਹੈ ਜਗਰਾਉਂ 'ਚ, ਉੱਥੇ ਆਪਾਂ ਪਹਿਲਾਂ ਵੀ ਇੱਕ ਵਾਰ ਜ਼ਿਕਰ ਕੀਤਾ ਹੈ ਕਿ ਗ੍ਰੀਨ ਮਿਸ਼ਨ ਪੰਜਾਬ ਵੱਲੋਂ ਨਾ ਲੋਕਾਂ ਨੂੰ ਜਾਗਰੂਕ ਕਰਨ ਲਈ ਜਾਂ ਹਰਿਆ ਭਰਿਆ ਆਲੇ ਦੁਆਲੇ ਨੂੰ ਬਣਾਉਣ ਲਈ ਉਹ ਕਾਫੀ ਵੱਡੇ ਉਪਰਾਲੇ ਕੀਤੇ ਜਾ ਰਹੇ ਪਿਛਲੇ ਕਾਫੀ ਸਮੇਂ ਤੋਂ। ਔਰ ਉਹਨਾਂ ਵੱਲੋਂ ਕਈ ਜੰਗਲ ਵੀ ਲਾਏ ਗਏ ਆ। ਜੰਗਲ ਤੋਂ ਭਾਵ ਆ ਜਿਵੇਂ ਏਕੜ, ਅੱਧਾ ਏਕੜ ਮਿਲ ਗਈ ਜ਼ਮੀਨ ਜਾਂ ਏਕੜ ਮਿਲ ਗਈ ਜਾਂ ਕਿਤੇ ਛੋਟੀ ਵੀ ਜਗ੍ਹਾ ਮਿਲ ਗਈ, ਤਾਂ ਉੱਥੇ ਉਹਨਾਂ ਨੇ ਬਹੁਤ ਸਾਰੇ ਮਤਲਬ ਦਰਖਤ ਇਕੱਠੇ ਲਾ ਕੇ ਉਹਨਾਂ ਨੂੰ ਪਾਲਿਆ। ਔਰ 80,000 ਦਾ ਉਹਨਾਂ ਨੇ ਅੰਕੜਾ ਦੱਸਿਆ ਵੀ ਅਸੀਂ ਜਿਹੜੇ ਦਰਖਤ ਪਾਲ ਚੁੱਕੇ ਆ, ਜਿਹੜੇ ਤੁਸੀਂ ਦੇਖ ਸਕਦੇ ਹੋ ਜਾ ਕੇ। ਔਰ ਵੱਡੀ ਗੱਲ ਹੈ, ਨਹੀਂ ਤਾਂ ਬੂਟੇ ਲਾ ਦਿੰਦੇ ਆ, ਉਹਨਾਂ ਦੀ ਸੰਭਾਲ ਨਹੀਂ ਹੁੰਦੀ।
ਬਿਲਕੁਲ।
ਔਰ ਜਿਹੜਾ ਉਹਨਾਂ ਨੇ ਉਹ ਤੁਸੀਂ ਕਹਿ ਰਹੇ ਹੋ ਪ੍ਰੋਗਰਾਮ ਕਰਾਇਆ, ਉਹ ਬੜਾ ਵਧੀਆ ਉਪਰਾਲਾ। ਉਹਨਾਂ ਨੇ ਇੱਕ ਕੁਦਰਤ ਦਾ ਪਿੰਡ ਮਤਲਬ ਪਿੰਡ ਕਰਾਇਆ ਪ੍ਰੋਗਰਾਮ, ਉਹ 3 ਰੋਜ਼ਾ ਪ੍ਰੋਗਰਾਮ ਸੀ। ਉਹ 'ਚ ਉਹਨਾਂ ਨੇ ਜਿੱਥੇ ਸਾਰੇ ਸ਼ਹਿਰੀਆਂ ਨੂੰ ਜਾਂ ਪੋਲੀਟੀਕਲ ਲੋਕਾਂ ਨੂੰ ਜਾਂ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀ ਜਾਂ ਸਕੂਲਾਂ ਦੇ ਬੱਚੇ, ਸਕੂਲ ਅਧਿਆਪਕਾਂ ਨੂੰ ਬੁਲਾ ਕੇ ਬੜੇ ਵਧੀਆ ਢੰਗ ਨਾਲ ਉਹਨਾਂ ਨੂੰ ਵਾਤਾਵਰਨ ਲਈ ਜਿੱਥੇ ਜਾਗਰੂਕ ਕੀਤਾ, ਉੱਥੇ ਬੂਟੇ ਵੀ ਵੰਡੇ ਆ। ਔਰ ਬੂਟੇ ਵੰਡਣ ਦੇ ਨਾਲ ਨਾਲ ਇਹ ਕਿਹਾ ਕਿ ਬੂਟੇ ਲਾ ਕੇ ਉਹਨਾਂ ਨੂੰ ਸੰਭਾਲੋ। ਅਸਲੀ ਤਾਂ ਇਹੀ ਹੈ ਨਾ, ਤਾਂ ਹੀ
ਬਿਲਕੁਲ, ਲੱਗ ਤਾਂ ਜਾਂਦੇ ਆ, ਸੰਭਾਲਦੇ ਨਹੀਂ ਹੈਗੇ ਲੋਕ।
ਹਾਂ, ਲੱਗ ਜਾਂਦੇ ਆ, ਜਾਂ ਤਾਂ ਤੁਹਾਨੂੰ ਪਤਾ ਕਿ ਅਵਾਰਾ ਪਸ਼ੂ ਖਾ ਜਾਂਦੇ ਆ, ਜਾਂ ਜਿਹੜੇ ਆ ਜਦੋਂ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਆ ਜਾਂ ਉੱਥੇ ਉਹਨਾਂ ਦਿਨਾਂ 'ਚ ਸੜ ਜਾਂਦੇ ਆ ਬਹੁਤ ਸਾਰੇ ਕਿਸਾਨ। ਮਤਲਬ ਨੇੜੇ, ਚਲੋ ਇਹ ਹੈ ਤਾਂ ਗੰਭੀਰ ਮੁੱਦਾ ਹੈ ਔਰ ਕਈ ਵਾਰੀ ਕਿਸਾਨ ਜਥੇਬੰਦੀਆਂ ਜਾਂ ਕਿਸਾਨ ਇਸ ਮੁੱਦੇ ਤੇ ਗੁੱਸਾ ਵੀ ਕਰਦੇ ਜਦੋਂ ਗੱਲ ਕਰਦੇ ਆ, ਪਰ ਬਹੁਤ ਸਾਰੇ ਕਿਸਾਨ ਵੀ ਆਪਣੇ ਖੇਤਾਂ ਦੇ ਨੇੜੇ ਅੱਗੇ ਜਿਵੇਂ ਮੋਟਰਾਂ ਤੇ ਖੇਤਾਂ 'ਚ ਬੜੇ ਵਧੀਆ ਲੋਕਾਂ ਨੇ ਦਰਖਤ ਲਾਏ ਹੁੰਦੇ ਸੀ ਸ਼ਾਨਦਾਰ, ਉਹ ਤਾਂ ਹੁਣ ਖਤਮ ਹੋਏ ਹੋਏ ਆ। ਵੈਸੇ ਨੇੜੇ ਵੀ ਦਰਖਤ ਨਹੀਂ ਹੋਣ ਦਿੰਦੇ ਆਪਣੇ ਖੇਤ ਦੇ, ਵੀ ਇਹਦੇ ਨਾਲ ਜੀ ਨੁਕਸਾਨ ਹੁੰਦਾ, ਫਸਲ ਦਾ ਨੁਕਸਾਨ ਹੁੰਦਾ, ਇਹ ਸਾਰਾ ਹੈ ਤਾਂ ਘਾਤਕ ਹੀ ਆ। ਪਰ ਉਹਨਾਂ ਨੇ ਬੜਾ ਵਧੀਆ ਇੱਕ ਪ੍ਰੋਗਰਾਮ ਕਰਕੇ ਜਿੱਥੇ ਲੋਕਾਂ ਨੂੰ ਜਾਗਰੂਕ ਕੀਤਾ, ਉੱਥੇ ਉਹਨਾਂ ਨੇ ਕਿਹਾ ਸਾਨੂੰ ਕੋਈ ਜਗ੍ਹਾ ਵੀ ਦਿਓ, ਕਿਸਾਨਾਂ ਨੂੰ ਵੀ ਕਿਹਾ ਸਾਨੂੰ ਕੋਈ ਜਗ੍ਹਾ ਦਿਓ ਜਿੱਥੇ ਅਸੀਂ ਵੱਧ ਤੋਂ ਵੱਧ ਬੂਟੇ ਜਾਂ ਜੰਗਲ ਲਾ ਸਕੀਏ। ਇਹੋ ਜਿਹੇ ਉਪਰਾਲਿਆਂ ਦੀ ਲੋੜ ਵੀ ਹੈਗੀ ਹੈ। ਹਾਂ, ਬੱਚਿਆਂ ਨੂੰ ਵੀ ਉਹਨਾਂ ਨੇ ਮਤਲਬ ਜਿਹੜੇ ਛੋਟੇ ਬੱਚੇ ਸਕੂਲਾਂ ਦੇ ਬੱਚੇ, ਉਹਨਾਂ ਦੇ ਕੰਪੀਟੀਸ਼ਨ ਕਰਵਾ ਕੇ, ਵਾਤਾਵਰਨ ਦੇ ਵਿਸ਼ੇ ਦੇ ਕੇ ਉਹਨਾਂ ਨੂੰ ਡਰਾਇੰਗ ਦੇ ਵੀ ਮੁਕਾਬਲੇ ਕਰਵਾ ਕੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ। ਜੀ ਜੀ।
ਸਰ ਬਿਲਕੁਲ ਗੱਲ ਤਾਂ ਇਹੀ ਹੈ ਨਾ, ਆਪਾਂ ਹੁਣ ਪੰਜਾਬ ਤੋਂ ਇਲਾਵਾ ਵੀ ਜੇ ਬਾਹਰਲੇ ਸੂਬਿਆਂ ਦੀ ਗੱਲ ਕਰੀਏ ਤਾਂ ਉੱਥੇ ਹੁਣ ਕੀ ਹੋ ਗਿਆ, ਹੁਣ ਰੁੱਖ ਹੈ ਨਹੀਂ ਗੇ, ਰੁੱਖ ਕੱਟੀ ਜਾਂਦੇ ਪਏ ਆ, ਆਪਾਂ ਕੰਸਟਰਕਸ਼ਨ ਕਰ ਰਹੇ ਹਾਂ, ਡਿਵੈਲਪਮੈਂਟ ਕਰ ਰਹੇ ਹਾਂ। ਹੁਣ ਲੋਕ ਕੀ ਕਰ ਰਹੇ ਨੇ ਕਿ ਸੜਕਾਂ ਦੇ ਵਿੱਚ ਜਿੱਥੇ ਰੈੱਡ ਲਾਈਟ ਹੁੰਦੀ ਆ ਉੱਥੇ ਸ਼ੈੱਡ ਵਿਛਾਉਣ ਲੱਗ ਗਏ ਨੇ ਕਿ ਜਦੋਂ ਰੈੱਡ ਲਾਈਟ ਹੁੰਦੀ ਆ ਤਾਂ ਲੋਕਾਂ ਨੂੰ ਧੁੱਪ, ਸਿੱਧੀ ਧੁੱਪ ਨਾ ਪਵੇ, ਪਰ ਇਹ ਨਹੀਂ ਸੋਚ ਰਹੇ ਕਿ ਆਪਾਂ ਰੁੱਖ ਲਾਈਏ। ਮਤਲਬ ਕਿ ਪਰ ਰੁੱਖ ਕੱਟਦੇ ਵੀ ਆ, ਫਿਰ ਉਹਦਾ ਵੀ ਆਪਣੇ ਕੋਲ ਕੋਈ ਇਲਾਜ ਨਹੀਂ ਹੈ, ਫਿਰ ਧੁੱਪ ਵੀ ਲੱਗਦੀ, ਫਿਰ ਆਪਾਂ ਸ਼ੈੱਡ ਲਾ ਰਹੇ ਹਾਂ।
ਆਹ ਹੈ ਤਾਂ ਦੇਖੋ ਲਗਨ ਜੀ, ਸਾਨੂੰ ਭੁਗਤਣਾ ਤਾਂ ਪੈਣਾ ਹੀ ਹੈ। ਜਦੋਂ ਅਸੀਂ ਕੁਦਰਤ ਨਾਲ ਛੇੜਛਾੜ ਕਰਦੇ ਹਾਂ, ਉਹਦੇ ਜਿਹੜਾ ਖਮਿਆਜਾ ਬਿਮਾਰੀਆਂ ਦੇ ਰੂਪ 'ਚ, ਭਿਆਨਕ ਬਿਮਾਰੀਆਂ ਦੇ ਰੂਪ 'ਚ, ਕੈਂਸਰ ਹੈ, ਕਾਲਾ ਪੀਲੀਆ, ਇਹ ਜਿਹੜੀਆਂ ਭਿਆਨਕ ਬਿਮਾਰੀਆਂ ਨੇ, ਇਹ ਸਾਰੀਆਂ ਮਤਲਬ ਵਾਤਾਵਰਨ ਦੇ ਪ੍ਰਦੂਸ਼ਣ ਕਰਕੇ ਜਾਂ ਹਵਾ ਦੇ ਪਾਣੀ ਦੇ ਪ੍ਰਦੂਸ਼ਣ ਕਰਕੇ ਹੀ। ਤੁਸੀਂ ਬੇਟ ਏਰੀਏ 'ਚ ਚਲੇ ਜਾਓ, ਬਹੁਤ ਸਾਰੇ ਪਿੰਡਾਂ 'ਚ, ਕਿਸੇ ਪਿੰਡ 'ਚ ਵੀ ਚਲੇ ਜਾਓ ਜਿੱਥੇ ਜਿੱਥੋਂ ਦੀ ਸਤਲੁਜ ਦਰਿਆ ਵਗਦਾ, ਤੇ ਉਹਨਾਂ ਪਿੰਡਾਂ 'ਚ ਬਹੁਤ ਸਾਰੀਆਂ ਕਾਲਾ ਪੀਲੀਆ ਹੋਰ ਇਹੋ ਜਿਹੀਆਂ ਜਿਹੜੀਆਂ ਭਿਆਨਕ ਬਿਮਾਰੀਆਂ ਫੈਲੀਆਂ ਹੋਈਆਂ ਦੂਸ਼ਿਤ ਪਾਣੀ ਕਰਕੇ। ਔਰ ਇਹ ਮੁੱਦੇ ਤੇ ਕਿੱਡੀ ਵੱਡੀ ਚਰਚਾ ਵੀ, ਤਿੰਨ ਸਰਕਾਰਾਂ ਲੰਘ ਗਈਆਂ ਇਹ ਤੇ ਚਰਚਾ ਚੱਲਦੀ ਨੂੰ, ਪਰ ਅਜੇ ਤੱਕ ਇਹਦਾ ਕੋਈ ਹੱਲ ਤਾਂ ਹੋਇਆ ਨਹੀਂ ਗਾ। ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਲੁਧਿਆਣੇ 'ਚ ਵੱਡੇ ਧਰਨੇ ਵੀ ਲੱਗੇ ਆ। ਜੀ ਜੀ।
ਬਿਲਕੁਲ ਸਰ, ਅਸੀਂ ਲੁਧਿਆਣਾ ਦਾ ਜ਼ਿਕਰ ਕਰ ਰਹੇ ਹਾਂ ਤਾਂ ਲੁਧਿਆਣੇ ਪੱਛਮੀ ਚੋਣਾਂ ਬਾਰੇ ਵੀ ਜ਼ਰੂਰ ਗੱਲਬਾਤ ਕਰਨੀ ਬਣਦੀ ਹੈ। ਕਿਸ ਤਰ੍ਹਾਂ ਦੀਆਂ ਸਰਗਰਮੀਆਂ ਨੇ, ਕੀ ਕੁਝ ਚੱਲ ਰਿਹਾ ਹਲਕੇ ਦੇ ਵਿੱਚ?
ਲਗਨ ਜੀ, ਤੁਹਾਨੂੰ ਪਤਾ ਕਿ ਉੱਥੇ ਅਜੇ ਤਾਂ ਦੋ ਪਾਸੜੀ ਮੁਕਾਬਲਾ ਚੱਲ ਰਿਹਾ। ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਹੈ ਤੇ ਕਾਂਗਰਸ ਹੈ, ਭਾਵੇਂ ਅਕਾਲੀ ਦਲ ਨੇ ਵੀ ਖੈਰ ਆਪਣਾ ਉਮੀਦਵਾਰ ਤਾਂ ਐਲਾਨਤਾ ਹੈ, ਮੈਦਾਨ 'ਚ ਆ ਗਿਆ, ਪਰ ਇਸ ਹਲਕੇ 'ਚ ਅਜੇ ਬੀਜੇਪੀ ਦੇ ਉਮੀਦਵਾਰ ਦੀ ਜ਼ਰੂਰ ਉਡੀਕ ਕੀਤੀ ਜਾ ਰਹੀ ਹੈ। ਬੀਜੇਪੀ ਕਿਹੜਾ ਚਿਹਰਾ ਉਤਾਰਦੀ ਹੈ, ਉਸ ਤੋਂ ਬਾਅਦ ਵੀ ਕਈ ਸਥਿਤੀਆਂ ਜਿਹੜੀਆਂ ਉਹ ਸਾਫ਼ ਹੋਣੀਆਂ ਨੇ। ਔਰ ਮੁਕਾਬਲਾ ਤਾਂ ਖੈਰ ਇਹ ਦੋਵਾਂ ਧਿਰਾਂ 'ਚ ਹੀ ਹੈ। ਤੁਸੀਂ ਦੇਖਿਆ ਕਿ ਅਰੋੜਾ ਸਾਹਿਬ ਵੀ ਜਿਹੜੇ ਲੱਗੇ ਹੋਏ ਆ, ਜਿੱਥੇ ਲੁਧਿਆਣੇ 'ਚ ਲੱਗੇ ਹੋਏ ਆ, ਕੱਲ੍ਹ ਹਲਵਾਰਾ ਏਅਰਪੋਰਟ ਤੇ ਵੀ ਉਹਨਾਂ ਨੇ ਚੱਕਰ ਮਾਰਿਆ, ਕਿਉਂਕਿ ਇਹ ਵੱਡਾ ਪ੍ਰਾਪਤੀ ਹੈ ਵੱਡੀ।
ਜੀ। ਹੂੰ
ਕਾਂਗਰਸ ਪਾਰਟੀ ਇਹਨੂੰ ਆਪਦੇ ਖਾਤੇ 'ਚ ਪਾਉਣਾ ਚਾਹੁੰਦੀ ਹੈ, ਕਿਉਂਕਿ ਡਾਕਟਰ ਅਮਰ ਸਿੰਘ ਦਾ ਖੈਰ ਇਹ 'ਚ ਬੜਾ ਵੱਡਾ ਰੋਲ ਰਿਹਾ।
ਹੂੰ
ਉਹਨਾਂ ਦੀ ਜਿਹੜਾ ਰੋਲ ਆ ਉਹ ਬਹੁਤ ਲਗਾਤਾਰ ਕੇਂਦਰੀ ਮੰਤਰੀਆਂ ਨੂੰ ਇਸ ਸੰਬੰਧ ਵਿੱਚ ਮਿਲਦੇ ਰਹੇ ਆ, ਇਸ ਏਅਰਪੋਰਟ ਨੂੰ ਚਾਲੂ ਕਰਨ ਲਈ ਜਾਂ ਕੇਂਦਰ ਦੇ ਜਿਹੜੇ ਯਤਨ ਹੋਏ ਨੇ ਬਹੁਤੇ, ਉਹਦਾ ਪਿੱਛਾ ਵੀ ਉਹ ਕਰਦੇ ਰਹੇ ਆ। ਖੈਰ ਜਿਹੜੇ ਪੰਜਾਬ ਸਰਕਾਰ ਵੱਲੋਂ ਏਅਰਪੋਰਟ ਦੇ ਸੀਗੇ ਹੈਗੇ ਆ ਕਾਰਜ ਜਾਂ ਜਿਹੜੀ ਡਿਊਟੀ ਪੰਜਾਬ ਸਰਕਾਰ ਦੀ ਬਣਦੀ ਸੀ, ਉਹ ਮੇਰੇ ਖਿਆਲ ਮੁਕੰਮਲ ਹੋ ਗਿਆ ਸਾਰੇ ਜਿਹੜੇ ਕਾਰਜ ਨੇ।
ਜੀ।
ਔਰ ਉਹਨਾਂ ਦਾ ਹੀ ਅਰੋੜਾ ਸਾਹਿਬ ਦੌਰਾ ਕਰਨ ਗਏ ਸੀਗੇ, ਉਹਨਾਂ ਨੇ ਦਾਅਵਾ ਵੀ ਕੀਤਾ ਵੀ ਸਾਰੇ ਜੀ ਪੰਜਾਬ ਸਰਕਾਰ ਵੱਲੋਂ ਮੁਕੰਮਲ ਹੋ ਗਿਆ।
ਹੂੰ
ਖੈਰ ਉਹਦਾ ਇਹ ਹੁੰਦਾ ਨਾ ਵੀ ਇਲੈਕਸ਼ਨ 'ਚ ਉਮੀਦਵਾਰ ਨੇ ਉਹਨਾਂ ਦੇ ਖਾਤੇ 'ਚ ਕੋਈ ਗੱਲ ਜਾਵੇ, ਕੋਈ ਮੈਸੇਜ ਜਾਵੇ, ਹਰ ਸਰਕਾਰ ਨੂੰ ਇਹ ਹੁੰਦਾ। ਤੇ ਖੈਰ ਉਹ 'ਚ ਡਾਕਟਰ ਅਮਰ ਸਿੰਘ ਦਾ ਵੀ ਬੜਾ ਵੱਡਾ ਰੋਲ ਹੈ। ਤੇ ਜੇ ਦੇਖਿਆ ਜਾਵੇ ਤਾਂ ਆਸ਼ੂ ਵੀ ਮੇਰੇ ਖਿਆਲ ਹੈ, ਖੈਰ ਉਹ ਪਾਰਟੀ ਹਾਈਕਮਾਨ ਵੱਲੋਂ ਤਾਂ ਉਹਨਾਂ ਨੂੰ ਬਹੁਤਾ ਨਹੀਂ ਸਹਿਯੋਗ ਹੈਗਾ ਪੰਜਾਬ ਦੀ ਜਿਹੜੀ ਹੈਗੀ ਹੈ ਰਾਜਾ ਵੜਿੰਗ ਜਾਂ ਉਹਨਾਂ ਦੇ ਧੜੇ ਵੱਲੋਂ, ਪਰ ਉਹ ਆਪਣੀ ਪੱਧਰ ਤੇ ਆਪਣੇ ਹਲਕੇ 'ਚ ਉਹਨਾਂ ਦਾ ਆਪਣਾ ਪ੍ਰਭਾਵ ਹੈਗਾ, ਉਹ ਲੱਗੇ ਹੋਏ ਆ। ਪਰ ਬਹੁਤਾ ਉਹ ਸਹਿਯੋਗ ਮੰਗ ਵੀ ਨਹੀਂ ਰਹੇ, ਲੈ ਵੀ ਨਹੀਂ ਰਹੇ ਜੇ ਦੇਖੀਏ ਤਾਂ। ਤੇ ਲੁਧਿਆਣੇ 'ਚ ਬਾਕੀ ਬੀਜੇਪੀ ਦਾ, ਕਿਉਂਕਿ ਲੋਕ ਸਭਾ ਚੋਣਾਂ 'ਚ ਇੱਥੇ ਕਾਫੀ ਵੱਡੀ ਮਤਲਬ ਪਕੜ ਰਹੀ ਹੈ ਬੀਜੇਪੀ ਦੀ, ਔਰ ਜਿਹੜਾ ਉਮੀਦਵਾਰ ਆਉਂਦਾ ਉਹਦੇ ਨਾਲ ਸਥਿਤੀ ਜਿਹੜੀ ਆ ਉਹ ਪਤਾ ਲੱਗੂ ਆਉਣ ਵਾਲੇ ਸਮੇਂ 'ਚ।
ਸਰ, ਇਹਦੇ ਨਾਲ ਜੇ ਆਪਾਂ ਕੈਨੇਡਾ ਦੀ ਗੱਲ ਕਰੀਏ, ਕੱਲ੍ਹ ਕੈਨੇਡਾ ਦੇ ਵਿੱਚ ਚੋਣਾਂ ਹੋਈਆਂ ਨੇ, ਵੱਡੀ ਗਿਣਤੀ 'ਚ ਪੰਜਾਬੀ ਵੀ ਜਿਹੜੇ ਨੇ, ਚਾਹੇ ਵੱਖ-ਵੱਖ ਪਾਰਟੀ ਦੇ ਰਹੇ ਨੇ, ਪਰ ਵੱਡੀ ਗਿਣਤੀ 'ਚ ਪੰਜਾਬੀ ਜਿਹੜੇ ਨੇ ਉਹ ਵੀ ਜਿੱਤੇ ਨੇ ਆਪਣੇ ਆਪਣੇ ਹਲਕਿਆਂ ਦੇ ਵਿੱਚ। ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ ਲਗਨ, ਜੇ ਕੈਨੇਡਾ ਚੋਣਾਂ ਦੀ ਗੱਲ ਕਰੀਏ ਤਾਂ ਉੱਥੇ ਮੇਰੇ ਖਿਆਲ 70 ਦੇ ਕਰੀਬ ਜਿਹੜੇ ਪੰਜਾਬੀ ਸੀਗੇ ਚੋਣ ਮੈਦਾਨ 'ਚ, ਦੋਵਾਂ ਧਿਰਾਂ, ਲਿਬਰਲ ਪਾਰਟੀ ਵੱਲੋਂ ਵੀ, ਕੰਸਰਵੇਟਿਵ ਵੱਲੋਂ ਵੀ ਤੇ ਐਨਡੀਪੀ ਵੱਲੋਂ ਵੀ, ਤਿੰਨਾਂ ਵੱਲੋਂ ਹੀ। ਔਰ ਖੈਰ ਵੱਡੇ ਚਿਹਰੇ ਤਾਂ ਜਿੱਦਾਂ ਜਗਮੀਤ ਤਾਂ ਹਾਰ ਗਿਆ ਇਸ ਵਾਰ, ਔਰ ਜਿਹੜੇ ਦੂਜੇ 22 ਜਿਹੜੇ ਉਮੀਦਵਾਰ ਆਪਣੇ ਪੰਜਾਬ ਨਾਲ ਸੰਬੰਧਿਤ ਜਿਹੜੇ ਉਹ ਵੱਖ-ਵੱਖ ਹਲਕਿਆਂ ਤੋਂ ਵੱਖ-ਵੱਖ ਪਾਰਟੀਆਂ ਵੱਲੋਂ ਜਿੱਤੇ ਵੀ ਹੈ। ਔਰ ਲਿਬਰਲ ਦੀ ਸਰਕਾਰ, ਕਿਉਂਕਿ ਆਪਣੇ ਕਾਰਨੀ ਸਾਹਿਬ ਟਰੂਡੋ ਦੇ ਬਦਲਣ ਤੋਂ ਬਾਅਦ ਜਿੱਦਾਂ ਪੰਜਾਬ 'ਚ ਨਹੀਂ ਆਪਣੇ ਲਾਸਟ ਦਿਨਾਂ 'ਚ ਆ ਕੇ ਚਰਨਜੀਤ ਚੰਨੀ ਨੂੰ ਲਾਇਆ ਸੀ ਔਰ ਉਹਨਾਂ ਨੇ ਸਾਰਾ ਆਮ ਆਦਮੀ ਪਾਰਟੀ ਦਾ ਜਿਹੜਾ ਏਜੰਡਾ ਹੀ ਉਹ ਹੀ ਲਾਗੂ ਕਰਤਾ ਸੀ ਆਉਂਦਿਆਂ ਨੇ ਉਹਨਾਂ ਨੇ ਸਾਰੇ ਪ੍ਰੋਗਰਾਮ ਨੂੰ, ਉਵੇਂ ਹੀ ਜਿਹੜੀ ਕੰਸਰਵੇਟਿਵ ਸੀਗੀ ਪੋਲੀਵਰ, ਉਹਦੇ ਵੱਲੋਂ ਜਿਹੜੇ ਲੋਕਾਂ ਨੂੰ ਸੀਗੇ ਸਹੂਲਤਾਂ ਜਾਂ ਰਿਆਇਤਾਂ ਦੇਣ ਤੇ ਪ੍ਰੋਗਰਾਮ ਸੀਗੇ ਜਾਂ ਏਜੰਡਾ ਸੀ ਜਾਂ ਮੈਨੀਫੈਸਟੋ ਸੀ, ਉਹ ਸਾਰਾ ਕਾਰਨੀ ਨੇ ਆਉਂਦੇ ਹੀ ਉਹ ਚੋਂ ਕਈ ਜਿਹੜੇ ਉਹਨਾਂ ਦੇ ਮੁੱਦੇ ਸੀਗੇ ਲੋਕ ਪੱਖੀ, ਉਹਨਾਂ ਤੇ ਕੰਮ ਹੀ ਕਰਨਾ ਸ਼ੁਰੂ ਕਰਤਾ, ਐਲਾਨ ਕਰਤਾ। ਔਰ ਵੱਡੀ ਗੱਲ ਹੈ ਕਿ ਜਿਹੜਾ ਕੈਨੇਡਾ ਤੇ ਇਹਦੇ ਵਿਚਕਾਰ ਅਮਰੀਕਾ ਦੇ ਵਿਚਕਾਰ ਹੈਗਾ ਆਰਥਿਕ, ਉਹਨੂੰ ਲੈ ਕੇ ਚੱਲ ਰਿਹਾ ਹਾਂ, ਉਹ ਉਸ ਕਰਕੇ ਜਿਹੜਾ ਜ਼ਿਆਦਾ ਮਤਲਬ ਲਿਬਰਲ ਵੱਲ ਲੋਕਾਂ ਦਾ ਝੁਕਾਅ ਹੋਇਆ, ਕਿਉਂਕਿ ਲਿਬਰਲ ਪਾਰਟੀ ਨੇ ਸਟੈਂਡ ਲਿਆ ਅਮਰੀਕਾ ਦੇ ਖਿਲਾਫ ਕਿ ਅਸੀਂ ਮਤਲਬ ਲੋਕਾਂ ਦੇ, ਇੱਥੋਂ ਦੇ ਲੋਕਾਂ ਦੇ ਹੱਕ 'ਚ, ਤੇ ਉਹ ਸਭ ਤੋਂ ਵੱਡਾ ਮੁੱਦਾ ਉਹੀ ਬਣਿਆ।
ਟੈਰਿਫ ਜਾਂ
ਉਹਦੇ ਕਰਕੇ ਲੋਕ ਜਿਹੜੇ ਨੇ ਜ਼ਿਆਦਾ ਲਿਬਰਲ ਵੱਲ ਪਲਟੇ ਆ। ਔਰ ਖੈਰ ਪੰਜਾਬੀਆਂ ਦਾ ਝੁਕਾਅ ਤਾਂ ਹਮੇਸ਼ਾ ਲਿਬਰਲ ਵੱਲ ਹੀ ਰਹਿੰਦਾ, ਔਰ ਖਾਸ ਕਰ ਜਿਹੜੇ ਸਟੂਡੈਂਟ ਆ ਜਾਂ ਇੱਥੇ ਵਿਦਿਆਰਥੀ ਆ ਜਾਂ ਆਮ ਪੰਜਾਬੀ ਵੀ ਆਏ ਹੋਏ ਨੇ ਜਿਹੜੇ ਵਰਕ ਪਰਮਿਟ ਤੇ ਆ, ਉਹਨਾਂ ਨੂੰ ਤਾਂ ਇਹ ਲੱਗਦਾ ਵੀ ਜੇ ਲਿਬਰਲ ਆਉਂਦੀ ਹੈ ਤਾਂ ਸਾਡੇ ਹੱਕ ਦੀ ਗੱਲ ਹੋਊਗੀ। ਔਰ 22 ਪੰਜਾਬੀ ਜਿੱਤੇ ਆ ਔਰ ਸਾਰੇ ਪੰਜਾਬੀਆਂ ਜਿਹੜੇ ਜਿਹੜੇ ਜੇਤੂ ਰਹੇ ਉਹਨਾਂ ਦੇ ਪਿੰਡਾਂ 'ਚ ਵੀ ਚੰਗੀਆਂ ਰੌਣਕਾਂ, ਲੋਕਾਂ ਨੇ ਖੁਸ਼ੀ ਮਨਾਈ ਹੈ, ਚਾਅ ਮਨਾਇਆ। ਇੱਥੇ ਵੀ ਕੈਨੇਡਾ 'ਚ ਵੀ ਲੋਕ ਜਿਹੜੇ ਵੱਖ-ਵੱਖ ਉਮੀਦਵਾਰਾਂ ਦੇ ਹੱਕ 'ਚ, ਜਿਨ੍ਹਾਂ ਦੇ ਉਮੀਦਵਾਰ ਜਿੱਤੇ ਆ ਉਹਨਾਂ ਦੇ ਹੱਕ 'ਚ ਜਿਨ੍ਹਾਂ ਨੇ ਮੁਹਿੰਮ ਚਲਾਈ ਆ, ਉਹਨਾਂ ਨੇ ਚੰਗੀ ਖੁਸ਼ੀ ਮਨਾਈ ਹੈ ਔਰ ਚੰਗੇ ਜਸ਼ਨ ਮਨਾਏ ਆ।
ਚੱਲ ਵੀ ਰਹੇ ਆ ਜੀ। ਜੀ ਜੀ।
ਬਿਲਕੁਲ ਸਰ, ਤੁਸੀਂ ਅੱਜ ਚਰਚਾ ਜੁੜੇ, ਬੜਾ ਤੁਸੀਂ ਸਮਾਂ ਦਿੱਤਾ, ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਕੱਲ ਦੁਬਾਰਾ ਤੁਹਾਡੇ ਨਾਲ ਫੇਰ ਕਿਸੇ ਨਾ ਕਿਸੇ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ।
ਧੰਨਵਾਦ ਲਗਨ ਜੀ।
ਸਾਰੇ ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ ਬਹੁਤ ਧੰਨਵਾਦ।